ਚੇਂਜਰ ਗੇਅਰ ਦੇ ਵਿੱਚ 2013 ਮਾਡਲ ਮੈਟ ਆ, ਚਾਰੇ ਤਾਂ ਟਾਇਰ ਨਵੇਂ ਨੇ, ਚੌਕੜਾ ਕਹਦੀ ਇਹ ਨਵਾਂ ਹਨਾ।
ਬਾਕੀ ਟਰੈਕਟਰ ਦਾ ਕੰਮ ਕੁਮ ਲਾ ਮੂਹਰਲੇ ਹਿੱਸੇ ਤੋਂ ਪਿੱਛੇ ਦਾ ਹੀ ਕੰਮ ਹੋਇਆ ਵਾ ਟਰੈਕਟਰ ਸਾਰਾ।
ਹਾਂ, ਪੂਰਾ।
ਮੂਹਰਲਾ ਇੰਜਣ ਦਾ ਵੀ ਮਗਲਾ ਜਮਾ ਨਵਾਂ, ਗੇਅਰ ਵਾਲਾ ਸਾਰਾ ਸੀਲ ਜਮਾ ਨਵਾਂ।
ਅੱਛਾ, ਸਲੈਂਸਰ ਪੂਰਾ ਦਿਖਾ ਦੀ।
ਮੈਂ ਜਾਏ ਬਾਹਰ ਲਿਆ ਅਗਲੇ ਤਾਂ ਗਾਰੰਟੀ ਆਪਣੀ ਫੁੱਲ ਜੀ।
ਹਾਂ ਬਈ ਕਰਾ ਰੇਸ ਕਿਉਂ ਬਸ। ਹੈਂ, ਅੱਜ ਮਗਰਲੇ ਟਾਇਰ ਦਿਖਾ ਦੇ ਇਹਦੇ ਵੀ, ਜਮਾ ਨਵੇਂ MRF ਦੇ ਮਹਿੰਦਰੇ ਦੇ ਟਾਇਰ।
ਮਿੰਡੇ ਵਾਂਗੂ ਬੋਲਦਾ ਟਰੈਕਟਰ ਦਾ ਚਾਰੇ ਪਾਸੋਂ ਨੰਬਰ ਹੈ। MRF ਜਮਾ ਨਵੇਂ ਹੋਏ ਦਾ। ਹਾਂ, ਇਹਦਾ
ਤੇ ਹੈਗੇ ਆ ਗੁੱਡੀਅਰ ਦਾ ਜਹਾਜ਼ੀ ਟਾਇਰ 750 16 ਨੰਬਰ ਦੇ, ਤੇ ਪਿਛਲੇ ਹੈਗੇ ਇਹ 14 ਦੇ ਟਾਇਰਾਂ 'ਚ ਹਨਾ।
ਹਾਂ 750 ਪਹਿਲੇ MRF ਦੇ ਆ। ਹਾਂ, ਓਰੀਜਨਲ ਓਰੀਜਨਲ ਸਾਰਾ ਓਰੀਜਨਲ ਆ।
ਰਿਮਾਂ ਰੂਮਾਂ ਦਾ ਵੀ ਓਰੀਜਨਲ ਆ ਬਈ, ਆਹ ਸੋ ਦਾ ਵੀ ਸਾਰਾ ਓਰੀਜਨਲ ਆ। ਕਿੰਨਾ ਕੁ ਚੱਲਿਆ ਹੋਊ ਇਹ?
ਚੱਲਿਆ ਤਾਂ ਨਹੀਂ ਦੇਖ, ਮਤਲਬ ਚੱਲਿਆ 32 3300 ਘੰਟਾ ਦਾ ਇਹ।
ਕਰੀ ਚੈੱਕ। ਅੱਜ ਨਾ ਮਿੱਤਰੋ ਟਰੈਕਟਰ 4-5 ਤੁਹਾਡੇ ਵਾਸਤੇ ਹੋਰ ਲਿਆਂਦੇ, ਟਰੈਕਟਰ ਵੀ ਪੂਰੀ ਫੁੱਲ ਗਾਰੰਟੀ ਵਾਲੇ ਨੇ। ਆ ਤਾਂ ਹੈਗਾ ਫਾਰਮ ਟਰੈਕ 6055 ਤੇ ਬਹੁਤ ਘੱਟ ਮਤਲਬ ਇਹ ਮਾਰਕੀਟ ਦੇ ਵਿੱਚ ਆਇਆ ਹੋਇਆ, ਸੱਜਣੇ ਨੂੰ ਬਹੁਤ ਲੱਭਦਾ ਫਿਰਦੇ ਆ। ਤੇ ਇਧਰਲੇ ਪਾਸੇ ਆ ਤਾਂ ਤੋਹਫਾ ਬਾਹਲਾ ਘੈਂਟ ਲੱਭ ਗਿਆ ਅੱਜ, ਤੋਤੇ ਹਰੇ ਰੰਗ ਦੇ ਵਿੱਚ 4549 ਹਨਾ, ਤੇ ਪੂਰਾ ਐਂਡ ਗੱਲਬਾਤ ਆ ਟਰੈਕਟਰ ਦੀ ਡਿਟੇਲ ਦੱਸਾਂਗੇ ਤੁਹਾਨੂੰ, ਇਹਦਾ ਫਕਾਰਾ ਬੜਾ ਘੈਂਟ ਆ। ਇਧਰਲੇ ਪਾਸੇ ਆ ਗਿਆ ਹੰਡਿਆਏ ਵਾਲਿਆਂ ਦਾ ਸਟੈਂਡਰਡ ਹਨਾ, ਤੇ ਇਧਰਲੇ ਪਾਸੇ ਤਿੰਨ ਟਰੈਕਟਰ ਹੋਰ ਖੜੇ ਆ। ਉਹ ਤਾਂ ਖੜਾ ਮਹਿੰਦਰਾ 275 ਹਨਾ, ਚੱਲ ਚਲਾਵੇ ਦਾ ਇਹ ਵੀ ਟਰੈਕਟਰ ਬੜਾ ਚੰਗਾ।
ਹੂੰ
ਤੇ ਦੋ ਖੜੇ ਨੇ ਅਰਜਨ ਟਰੈਕਟਰ, ਆ ਵੀ ਬਹੁਤ ਘੈਂਟ ਆ। ਅੱਜ ਕਿਹੜੇ ਭਰਾ ਲਵੇ ਖੜੇ ਨੇ, ਦੁਬਾਰੇ ਤੁਹਾਨੂੰ ਉਹਦੇ ਨਾਲ ਮਿਲਾ ਦਈਏ। ਵੀਰੇ ਕੀ ਹਾਲ ਨੇ ਗੁਰਲਾਲ?
ਵਧੀਆ ਵੱਡੇ।
ਤੇ ਬਾਈ ਗੁਰਲਾਲ ਕੋਲੇ ਖੜੇ ਨੇ, ਪਿੰਡ ਗੁਰਲਾਲ ਦਾ ਹੈਗਾ ਫਰਵਾਹੀ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਤੇ ਗੁਰਲਾਲ ਅੱਜ ਡਿਸਕਾਊਂਟ ਘੈਂਟ ਦੇ ਦੀ ਟਰੈਕਟਰਾਂ ਤੇ, ਅੱਜ ਗਾਰੰਟੀ ਆ ਸਾਰਿਆਂ ਦੀ।
ਪੂਰਾ ਟਰੈਕਟਰ ਵੀ ਚੰਗੇ ਨੇ ਵੱਡੇ ਅੱਜ, ਚੰਗੇ ਟਰੈਕਟਰ ਨੇ ਪੰਜੇ।
ਬਾਈ ਪਰਸੋਂ ਦਾ ਫੋਨ ਲਾਈ ਜਾਂਦਾ ਸੀ, ਕਹਿੰਦਾ ਪੱਟੀ ਪੂਰੀ ਗਾਰੰਟੀ ਵਾਲੇ ਤਸੱਲੀ ਵਾਲੇ ਟਰੈਕਟਰ ਆਏ ਨੇ।
ਹਾਂ,
ਬਈ ਆਪਾਂ ਸ਼ੁਰੂਆਤ ਕਿਹੜੇ ਤੋਂ ਕਰਕੇ ਲਈਏ?
ਇਹ ਤੋਂ ਅਰਜਨ ਤੋਂ ਕਰਦੇ।
ਇਹ ਤੋਂ ਕਰ ਦਈਏ। ਲੈ ਆਪਾਂ ਇਸੇ ਤੋਂ ਸ਼ੁਰੂਆਤ ਕਰਦੇ ਆਂ। ਦੱਸੀ ਕਰਾ ਕਿੰਨਾ ਮਾਡਲ ਹੈ ਇਹ?
2013 ਮਾਡਲ ਆ, ਮੈਟ ਹੈ, ਚੇਂਜਰ ਗੇਅਰ ਵਾਲਾ,
ਚੇਂਜਰ ਗੇਅਰ ਦੇ ਵਿੱਚ 2013 ਮਾਡਲ ਮੈਟ ਆ।
ਰਿਲਾਇੰਸ ਦੇ ਟਾਇਰ ਨੇ ਚਾਰੇ ਜਮਾਂ ਨਵੇਂ।
ਅੱਛਾ, ਲੈ ਮਿੱਤਰੋ ਚਾਰੇ ਤਾਂ ਟਾਇਰ ਨਵੇਂ ਨੇ, ਚੌਕੜਾ ਕਹਿੰਦੀ ਇਹ ਨਵਾਂ ਹਨਾ।
ਹਾਂ, ਚੌਕੜਾ ਨਵਾਂ ਲੱਗਿਆ ਹੋਇਆ। ਬਾਕੀ ਟਰੈਕਟਰ ਦਾ ਕੰਮ ਕੁਮ ਲਾ ਮੂਹਰਲੇ ਹਿੱਸੇ ਤੋਂ ਪਿੱਛੇ ਦਾ ਹੀ ਕੰਮ ਹੋਇਆ ਵਾ ਟਰੈਕਟਰ ਸਾਰਾ।
ਹਾਂ ਪੂਰਾ।
ਮੂਹਰਲਾ ਇੰਜਣ ਦਾ ਵੀ ਮਗਲਾ ਜਮਾ ਨਵਾਂ, ਗੇਅਰ ਵਾਲਾ ਸਾਰਾ ਸੀਲ ਜਮਾ ਨਵਾਂ।
ਅੱਛਾ ਅੱਛਾ ਜੀ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂ, 50 ਘੰਟੇ ਚੱਲਿਆ ਵਾ ਟਰੈਕਟਰ ਤੇਲ ਪਾ ਕੇ। ਨਾ ਨਾ, ਡਿਸਟ੍ਰੀਬਿਊਟਰ ਡਬਲ, ਡਬਲ ਡਿਸਟ੍ਰੀਬਿਊਟਰ।
ਅੱਛਾ, ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਧਰਮੇ ਲਿੰਕਾਂ ਦਾ ਚੈੱਕ ਕਰਵਾ ਦੇ।
ਮੈਂ ਕਹਿੰਦਾ ਚਲਾਈ ਚਲੂਈ ਬਾਹਲੀ ਜ਼ਿਆਦਾ ਚੰਗੀ ਆ ਟਰੈਕਟਰ ਦੀ।
ਜਿਹੜਾ ਸੱਜਣ ਇਹ ਟਰੈਕਟਰ ਨੂੰ ਲੈ ਕੇ ਜਾਊ।
ਜਿਹੜਾ ਉੱਤੇ ਬਹਿ ਗਿਆ ਟਰੈਕਟਰ ਨਹੀਂ ਉਤਰਦਾ ਨਹੀਂ, ਗਾਰੰਟੀ ਆਪਣੀ ਜੇ ਬੰਦਾ ਉਤਰ ਜੇ।
ਅੱਛਾ, ਤੇ ਆਹ ਦੇਖਾ ਛਤਰੀ ਵਗੈਰਾ ਲੱਗੀ ਹੋਈ ਆ, ਬੂਫਰ ਜੇ ਲੱਗੇ ਹੋਏ ਨੇ, ਸਾਰਾ ਕੁਝ ਓਕੇ ਆ।
ਹਾਂ, ਨਾਲ ਨਾਲ ਹੀ ਆ ਬੂਫਰ ਵਾਫਰ ਜੇ।
ਤੇ ਬਈ ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਆ।
ਕੱਲੇ ਰਿੰਬ ਹੋਏ ਵੇ ਭੱਟੀ ਇਹਦੇ, ਪੇਂਟ ਹੋਏ ਵੇ ਨੇ ਚਾਰੇ।
ਅਸਾਂ ਕੱਲੇ ਰਿੰਮੇ ਦੇ ਪੇਂਟ ਹੋਏ ਹੋਏ ਆ ਚਾਰੇ, ਬਾਕੀ ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂ, ਬਾਕੀ ਓਰੀਜਨਲ ਹੀ ਆ।
ਓਕੇ, ਵੈਸੇ ਲੱਗਦਾ ਵੀ ਸੋਹਣਾ ਰਿੰਮਾਂ ਨਾਲ, ਬੰਦੇ ਨੇ ਕਿਸੇ ਨੇ ਵੇਟ ਪੇਂਟ ਕਰਾਉਣੇ ਹੋਣਗੇ, ਲੱਗਦਾ ਰਿੰਮਾਂ ਤੇ ਵੀ ਕਰਵਾ ਦਈਏ ਨਾ।
ਹਾਂ ਹਾਂ,
ਬਾਈ ਮੈਨੂੰ ਇਹ ਦੱਸਿਓ, 13 ਮਾਡਲ ਹੈ, ਇਹਦਾ ਨੰਬਰ ਕਿੱਥੋਂ ਦਾ?
13 ਮਾ ਪੰਜਾਬ ਦੇ ਬਰਨਾਲੇ ਦਾ PB 19।
PB 19।
ਹਾਂਜੀ, ਇਹ ਸੈਕਿੰਡ ਨੇ ਜੀ।
ਪਾਰਟੀ ਕਿੰਨੀ ਦੇ ਨਾਮ ਆ? ਸੈਕੰਡ।
ਹਾਂ,
ਤੇ ਬਾਈ ਇਹਨੂੰ ਸਟਾਰਟ ਕਰਕੇ ਦਿਖਾ, ਆਪਾਂ ਇਹਦਾ ਫੇਰ ਰੇਟ ਪਤਾ ਕਰਦੇ ਆਂ। ਧਰਮੇ ਸਲੈਂਸਰ ਪੂਰਾ ਦਿਖਾ ਦੀ।
ਮੈਂ ਜਾਏ ਬਾਹਰ ਲਿਆ ਅਗਲੇ ਤਾਂ ਗਾਰੰਟੀ ਆਪਣੀ ਫੁੱਲ ਜੀ।
ਹਾਂ ਬਈ ਕਰਾ ਰੇਸ ਕਿਉਂ ਬਸ।
ਹੈਂ, ਅੱਜ ਇਹ ਨਹੀਂ ਕਹਿੰਦੇ ਵੀ ਫੋਰਡ 3700 ਦੁੱਖ ਤੋੜਦਾ, ਅੱਜ ਦਾ ਕਵਾਂਗੇ ਕਰ ਦੇ ਬੰਦ।
ਮਿੰਡੇ ਵਾਂਗੂ ਬੋਲਦਾ ਟਰੈਕਟਰ ਦਾ ਚਾਰੇ ਪਾਸੋਂ ਲੈ। ਹਾਂ ਹਾਂ, ਮੈਂ ਕਹਿੰਦਾ ਨੱਚਦਾ ਉੱਤੇ ਵੀ ਜਦੋਂ ਬੰਦਾ ਬਹਿ ਜਾਂਦਾ ਹੌਸਲਾ ਕਰਦਾ ਵੀ ਹਾਂ ਬੈਠਾ ਟਰੈਕਟਰ ਤੇ ਮੈਂ।
ਅਰਜਨ 605 ਅੱਜ ਦੁੱਖ ਤੋੜਦਾ, ਉਹ ਗੱਲ ਹੋ ਜੂ।
ਹਾਂ ਹਾਂ, ਮੇਰੇ ਕੋਲ 19 ਮਾਡਲ ਇਹ ਕੁਛ ਵੀ ਨਹੀਂ ਉਹ ਚਲਾ ਕੇ ਦਾ ਇਹ।
ਅੱਛਾ ਜੀ, ਇਹਦੇ ਮੁਕਾਬਲੇ ਬਈ ਇਹ ਕਿੰਨੇ ਦਾ ਦਵਾਂਗੇ?
ਹਾਂ ਹਾਂ, ਇਹ ਦੇ ਦਾਂਗੇ 4.25 ਲੱਖ ਦਾ।
4.25 ਲੱਖ ਦਾ।
ਹਾਂ,
ਮੌਕੇ ਤੇ ਕਿੰਨੇ ਦਾ ਬਣੂ?
ਬਸ 20 ਦਾ ਦੇ ਦਾਂਗੇ।
ਲੈ ਮਿੱਤਰੋ 15 ਦਾ ਕਰਵਾਵਾਂਗੇ ਯਾਰ, ਠੀਕ ਆ।
ਹਾਂ ਠੀਕ ਹੈ।
ਹਾਂ ਆਜੋ ਕਰਾਂ 4,15,000 ਦਾ, ਠੀਕ ਆ ਵੀਰੇ, ਓਕੇ।
ਹਾਂ, ਚਲਾਈ ਕਰਨੀ ਉਹਨੂੰ ਛੱਡ ਕੇ ਜਾਂਦਾ ਅਗਲਾ। ਹਾਂ, ਇਹ 275 ਹੈ।
ਤੇ ਬਈ ਜਿਹੜਾ ਆ ਖੜਾ ਹੋਣਾ ਪਹਿਲਾਂ 275, ਇਹ ਕੰਡੀਸ਼ਨ ਦਾ ਆ ਕਾ।
ਹਾਂ, ਇਹਦੀ ਕੱਲੇ ਆ ਟੈਂਕ, ਇੱਕ ਤਾਂ ਟੈਂਕੀ ਤੋਂ ਹੋਇਆ ਵਾ ਤਾਹਾਂ ਤਾਂ ਇਦੋਂ ਤਾਹਾਂ ਤਾਹਾਂ, ਇੱਕ ਪਰਲਾ ਮਗਰਾਟ ਹੋਇਆ ਵਾ ਇਹਦਾ।
ਓਕੇ, ਇੱਕ ਮਗਰਾੜ ਦੀ ਕਾ ਟੈਂਕੀ ਤੋਂ ਪਰੇ ਪਰੇ ਤਿਆਰ ਹੋਇਆ ਹੋਇਆ ਉੱਪਰੋਂ ਉੱਪਰੋਂ, ਹਾਂ ਬਾਕੀ ਓਰੀਜਨਲ।
ਹਾਂ, ਉੱਤੋਂ ਉੱਤੋਂ ਆ ਬਸ ਕੱਲਾ। ਹਾਂ, ਬਾਕੀ ਰੀਜਨਲ ਟਰੈਕਟਰ ਸਾਰਾ।
ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਪੰਜਾਬ ਦਾ ਹੀ ਹੈ, ਇਹ ਬਠਿੰਡੇ ਦਾ ਨੰਬਰ ਹੈ।
ਧਰਮੇ ਮਾਗਰਲੇ ਟਾਇਰ ਦਿਖਾ ਦੇ ਇਹਦੇ ਵੀ, ਜਮਾ ਨਵੇਂ MRF ਦੇ ਮਹਿੰਦਰੇ ਦੇ ਟਾਇਰ।
MRF ਜਮਾ ਨਵੀਂ ਹੈ ਇਹਦਾ। ਹਾਂ, ਇਹਦਾ ਪਵਾਈ ਕੱਲ ਪਰਸੋਂ ਹੀ ਆ ਟਰੈਕਟਰ।
ਰਿਮਾ ਰੁਮਾ ਦਾ ਕਰਵਾ ਦੇ ਚੈੱਕ, ਕੰਡੀਸ਼ਨ ਦਾ ਚੰਗਾ ਬਾਈ ਹਨਾ, ਬਲਾਕ ਦਾ ਸਾਰਾ ਓਰੀਜਨਲ ਬਾਡੀ ਲਾਈਨ ਦਾ।
ਹੂੰ, ਬਾਕੀ ਰੀਜਨਲ ਸਾਰਾ ਰੀਜਨਲ, ਬਾਡੀ ਲੈਣਾ ਸਾਰੀ ਰੀਜਨਲ ਹੈ, ਪੰਜਾਬ ਦੇ ਬਠਿੰਡੇ ਦਾ।
ਇਹਦਾ ਨੰਬਰ ਕਿੱਥੋਂ ਦਾ? ਬਠਿੰਡੇ ਦਾ।
ਹੂੰ,
ਓਕੇ, ਤੇ ਇਹ ਕਿੰਨੇ ਦਾ ਬਣੂ ਟਰੈਕਟਰ?
ਇਹ ਦੇ ਦਾਂਗੇ 2.25 ਦਾ।
2.25 ਲੱਖ ਦਾ ਮੌਕੇ ਤੇ
ਹਾਂ, ਮੌਕੇ ਤੇ ਕਰ ਦਾਂਗੇ ਮਾਨ ਤਾਨ ਕਰ ਦਿਆਂਗੇ।
ਹੈ। ਦੱਸ ਦਈਏ ਕਿੰਨਾ ਦੱਸਦਾ?
ਦੱਸ ਦੇ 20 ਕਹਦੇ ਯਾਰ, ਚੱਲ 15।
15 ਦਾ ਕਰਵਾਵਾਂਗੇ, ਠੀਕ ਆ।
ਹਾਂ,
ਆ ਜਾਓ ਮਿੱਤਰੋ, ਜੇ ਕਿਸੇ ਨੇ ਮੇਲਾ ਲੁੱਟਣਾ ਤੇ ਉਹ ਵੀ ਖੜਾ, ਉਹ ਵੀ ਦਿਖਾ ਦਈਏ।
ਆ ਬੇਟ ਬੂਟ ਨਾਲ ਹੀ ਪਿਆ ਮੂਹਰਲੇ ਹਿੱਸੇ ਚੋਂ। ਉਹ 2002 ਮਾਡਲ ਹੈ।
ਇਹ ਹੈਗਾ 2002 ਮਾਡਲ।
ਹੂੰ,
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਪੰਜਾਬ ਹੀ ਹੈ।
ਪੰਜਾਬ ਦਾ। ਇਹ ਕਿੰਨੇ ਦਾ ਬਣੂ?
ਇਹ 2.30 ਦਾ।
2,30,000 ਦਾ।
ਹੂੰ,
ਇਹ ਮੌਕੇ ਤੇ ਕਿੰਨੇ ਦਾ ਹੋ ਜੂ?
2.25 ਦਾ ਦੇ ਦਾਂਗੇ।
ਲੈ ਮਿੱਤਰੋ 2,20,000 ਦਾ ਇਹ ਦਵਾਵਾਂਗੇ।
ਹਾਂ,
ਤੇ ਉਧਰ ਖੜੇ ਨੇ ਤਿੰਨ ਟਰੈਕਟਰ ਬਾਹਲੇ ਝੋਟੇ ਨੇ ਧਰਮੇ, ਇਹ ਵੀ ਅੱਤ ਕਰਾਉਣ ਵਾਲੇ ਨੇ। ਆ ਖੜਾ ਦੇਖ ਲੈ ਪਹਿਲਾਂ ਤਾਂ ਤੋਤੇ ਹਰਾ, ਨਾਭੇ ਵਾਲੇ ਹਰੀ ਸਿੰਘ ਨੇ ਰੀਝਾਂ ਨਾਲ ਹੀ ਤਿਆਰ ਕਰਤਾ ਬਾਈ।
ਇਹ 13 ਮਾਡਲ ਹੈ। ਹਾਂ, ਟਰੈਕਟਰ ਵੀ ਚੰਗਾ।
ਕਿੰਨਾ ਮਾਡਲ ਹੈ ਇਹ?
ਇਹ 2013।
13 ਮਾਡਲ ਆ, ਕੰਡੀਸ਼ਨ 18 19 ਵਰਗੀ ਆ।
ਹਾਂ, ਟਰੈਕਟਰ ਚਲਾਈ ਜੁਲੀ ਬਹੁਤ ਚੰਗੀ ਆ। ਹੂੰ, ਓਰੀਜਨਲ ਆ।
ਅੱਛਾ ਜੀ ਬਾਈ, ਪਹਿਲਾਂ ਮੈਨੂੰ ਇਹ ਦੱਸ, ਇਹ ਸਾਰਾ ਓਰੀਜਨਲ ਹੋਊ A to Z?
ਹਾਂ ਹਾਂ
ਓਕੇ, ਮੂਰੇ ਹੈਗੇ ਆ ਗੁੱਡੀਅਰ ਦਾ ਜਹਾਜ਼ੀ ਟਾਇਰ 750 16 ਨੰਬਰ ਦੇ, ਤੇ ਪਿਛਲੇ ਹੈਗੇ ਇਹ 14 ਦੇ ਟਾਇਰਾਂ 'ਚ ਹਨਾ।
ਹਾਂ, 750 ਪਹਿਲੇ MRF ਦੇ ਆ। ਹਾਂ, ਓਰੀਜਨਲ ਸਾਰਾ ਓਰੀਜਨਲ ਆ।
ਰਿਮਾ ਰੂਮਾ ਦਾ ਵੀ ਓਰੀਜਨਲ ਆ ਬਈ, ਆਹ 100 ਦਾ ਵੀ ਸਾਰਾ ਓਰੀਜਨਲ ਆ। ਕਿੰਨਾ ਕੁ ਚੱਲਿਆ ਹੋਊ ਇਹ?
ਚੱਲਿਆ ਤਾਂ ਨਹੀਂ ਦੇਖ, ਮਤਲਬ ਚੱਲਿਆ 32 3300 ਘੰਟਾ ਦਾ ਯਾਰ,
ਕਰੀ ਚੈੱਕ, ਡਬਲ ਪੰਪ ਦੇ ਵਿੱਚ ਹੈ ਬਈ ਇਹ।
3200 ਚੱਲਿਆ ਹੋਇਆ, 3208 ਘੰਟੇ।
3208 ਘੰਟੇ, 3208 ਘੰਟੇ ਚੱਲਿਆ ਹੋਇਆ ਟਰੈਕਟਰ ਆ, ਪ੍ਰੀਤ 4549।
ਹਾਂ ਹਾਂ, 13 ਮਾਡਲ ਪੰਜਾਬ ਕੀ।
ਹਾਂ, 13 ਮਾਡਲ ਆ ਬਾਈ, ਨੰਬਰ ਵੀ ਦਾ ਪੰਜਾਬ ਦਾ, ਕਿੰਮੀ ਪਾਰਟੀ ਦੇ ਨਾਮ ਹੈ?
ਇਹ ਮੇਰਾ ਸੈਕਿੰਡ ਦੇ ਆ।
ਸੈਕੰਡ ਹੈ।
ਹਾਂ, 45 ਇਹਦਾ 3.10 ਦਾ।
ਓਕੇ, ਕਿੰਨੇ ਦਾ ਬਣੂ ਇਹ ਟਰੈਕਟਰ? 3,10,000 ਦਾ।
ਹਾਂ,
ਪੂਰੇ 3 ਦਾ ਦਵਾਵਾਂਗੇ। ਇਹਦੀ ਬੜਕ ਦਿਖਾ ਦੇ ਬਾਈ। ਲੈ ਮਿੱਤਰੋ, ਪਾਵਰ ਸਟੀਅਰਿੰਗ ਆ, ਯਾਨੀ ਕਿ ਟੌਪ ਮਾਡਲ ਹੀ ਕਹਿ ਸਕਦੇ ਇਹਨੂੰ ਆਪਾਂ।
ਟੌਪ ਆ।
ਹਾਂ, ਚਾਬੀ ਨਹੀਂ ਘੁਮਾਉਣ।
ਹਾਂ, ਬਾਹਲਾ ਸਾਇਲੈਂਟ ਚੱਲਦਾ।
ਬਸ ਕਰ ਦੇ। ਮੈਂ ਨਾ ਰੇਲ ਗੱਡੀ ਦੇ ਇੰਜਨ ਵਾਂਗੂ ਨਾ ਰੇਤਾ ਕੱਢਦਾ ਹੇਠੋਂ।
ਗੱਡੀ ਦੇ ਹਾਲੇ ਦੀ ਫੀਲਿੰਗ ਵਾਲੀ ਗੱਡੀ ਵਾਲੀ ਹੈ, ਉੱਤੇ ਬਹਿ ਕੇ ਤਾਂ।
ਸਹੀ ਗੱਲ ਆ। ਓਕੇ
ਹਾਂ, ਜਿਵੇਂ ਗੱਡੀ ਚੱਲਦੀ ਹੈ ਚੱਲਦਾ ਜਮਾ ਸ਼ਾਂਤ। ਹੂੰ, ਹਾਂ ਹਾਂ ਹਾਂ, ਨਾ ਚਲਾਈ ਜੁਲੀ ਵਧੀਆ ਟਰੈਕਟਰ।
ਓਕੇ, ਬਾਕੀ ਬੜਕੀ ਦੱਸ ਦਿਆ ਟਰੈਕਟਰ ਦੀ ਬਾਈ। ਛਤਰੀ ਛੁਤਰੀ ਧਰ ਮੈਂ ਦਿਖਾ ਦੇ, ਰੁਪਈਆ ਲਾਉਣ ਦੀ ਲੋੜ ਇਹ ਤੇ ਵੀ ਨਹੀਂ ਬਾਈ ਹਨਾ। ਪੂਰੇ 3 ਲੱਖ ਦਾ ਬਣੂ, 13 ਮਾਡਲ ਹੈ, ਨੰਬਰ ਪੰਜਾਬ ਦਾ।
ਤਿੰਨ ਦਾ ਦੇ ਦਾਂਗੇ, 13 ਪੰਜਾਬ ਦਾ।
ਤੇ ਜਿਹੜਾ ਆ ਖੜਾ ਸਟੈਂਡਰਡ 450,
ਇਹ ਸੇਮ ਮਾਡਲ ਹੈ,
2006 ਮਾਡਲ ਆ।
ਓਰੀਜਨਲ ਟਰੈਕਟਰ ਸਾਰਾ, ਪੱਟੀ ਲਾ ਰਿੰਬਾਂ ਤੋਂ।
ਕਮਾਲ ਦੀ ਗੱਲ ਆ ਬਾਈ ਓਏ, 6 ਮਾਡਲ ਆ, ਓਰੀਜਨਲ ਆ ਸਾਰਾ ਇਹ।
ਰਿੰਬ ਵੀ ਓਰੀਜਨਲ ਨਾਲ ਦੇ ਰਿੰਬ ਨੇ, ਓਰੀਜਨਲ ਟਰੈਕਟਰ ਸਾਰਾ।
ਤੇ ਚੰਗਾ ਬਹੁਤ ਆ ਵੀਰੇ ਹਨਾ।
ਮਗਰਾੜ ਮਗਰੂੜ ਦੇਖੀ ਕਹੇ ਜਿਹੇ ਨੇ।
ਲੈ ਮਗਰਾੜ ਬਾਹਰੋਂ ਵੀ ਦਿਖਾ ਧਰਮੇ, ਅੰਦਰੋਂ ਵੀ ਦਿਖਾ ਦੇ। ਆਹ ਤੇ ਰਿਮ ਕਰਵਾ ਚੈੱਕ।
ਰਿੰਬ ਦੇ ਲਾ ਸੇਮ ਮਾਡਲ ਦੇ ਕਹੇ ਜਿਹੇ ਨੇ। ਆਹ ਚੀਜ਼ਾਂ ਚੂਜ਼ਾਂ ਵੀ ਉਵੇਂ ਪਈਆਂ ਲੈ।
ਸਹੀ ਗੱਲ ਆ ਹਨਾ।
ਹਾਂ,
ਗੁੱਡੀਅਰ ਦਾ ਜੋੜਾ ਮਗਰ ਇਹ ਹੈਗੇ ਨੇ 14 ਦੇ ਟਾਇਰਾਂ 'ਚ ਆ।
14 ਟਾਇਰਾਂ 'ਚ, double clutch.
DI 450 standard, Double clutch ਹੈ। ਇਹ ਕਿੰਨੀ ਸਪੀਡਾਂ 'ਚ ਆ ਜਾਂਦਾ ਬਾਈ?
ਉਹ ਦੋ ਚ ਹੀ ਆਉਂਦਾ।
ਦੋ ਸਪੀਡਾਂ 'ਚ ਆ ਇਹ। ਓਕੇ।
ਓਰੀਜਨਲ ਬਾਡੀ ਬੂਡੀ ਲੈਣ ਕਹੀ ਜਾਂਦੇ ਟਰੈਕਟਰ ਦੀ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਪੰਜਾਬ ਦਾ ਹੀ ਆ।
ਪੰਜਾਬ ਦਾ। ਇਹ ਕਿੰਨੀ ਪਾਰਟੀ ਦਾ ਨਾਮ ਹੋਊ? ਫਸਟ ਹੋਊ ਇਹ, ਫਸਟ ਪਾਰਟੀ ਦੇ ਨਾਮ ਹੋਊ।
ਤੇ ਮੇਰਾ ਫਸਟ ਪਾਰਟੀ ਦੀ ਆ। ਹਾਂ, ਪਿੱਛੋਂ ਪਿੱਛੋਂ ਦਿਖਾ ਦੇ ਧਰਮੇ, ਪਿੱਛੋਂ ਦਿਖਾ ਦੇ ਮਾੜਾ ਜਿਹਾ।
ਧਰਮੇ ਆ ਬਲਾਕ ਦਾ ਸਾਰਾ ਚੈੱਕ ਕਰਵਾਈ, ਪਿੱਛੋਂ ਵੀ ਚੈੱਕ ਕਰਵਾ ਦੇ। ਕਿੰਨੇ ਕਿੰਨੇ ਡਿਸਟ੍ਰੀਬਿਊਟਰਾਂ 'ਚ ਬਾਈ ਇਹ? ਬਾਈ ਇਹ ਕਿੰਨੇ ਦਾ ਬਣੂ ਗੁਰਲਾਲ?
ਇਹਦਾ ਹੈਗਾ 230 ਦਾ।
2,30,000 ਦਾ। ਮੌਕੇ ਤੇ ਕਿੰਨੇ ਦਾ? ਇੱਕ ਟਰੈਕਟਰ ਆ ਵੀ ਦਿਖਾ ਦਈਏ ਲੱਗਦੇ ਹੱਥ। ਇਹ ਕਿੰਨਾ ਬਈ? ਫਾਰਮ 6055
ਇਹ 17 ਮਾਡਲ ਹੈ।
17 ਮਾਡਲ,
T20 ਝੋਟੇ ਗੇਅਰ ਵਾਲਾ।
T20 ਝੋਟੇ ਗੇਅਰ ਦੇ ਵਿੱਚ ਆ।
ਹੂੰ
ਚੌਕੜਾ ਟਾਇਰਾਂ ਦਾ ਧਰਮੇ ਇਹਦਾ ਵੀ ਦਿਖਾ ਦੇ। ਮੂਹਰਲੇ ਟਾਇਰਾਂ ਦਾ ਬੰਬਲ ਜੇ ਵੀ ਨਹੀਂ ਚੜਿਆ ਹਾਲੇ ਤੱਕ।
ਹੂੰ
ਆ ਦੇਖੀ ਲੈ, ਸੈਂਟਰ 'ਚ ਪਏ ਨੇ। ਤੇ ਟਾਇਰ ਵੱਡੇ ਨੇ ਬਾਈ, ਕਿਤੇ ਇਹੀ ਆਉਂਦੇ ਆ?
ਹਾਂ, ਵੱਡੇ ਨੇ, ਵੱਡੇ ਜਹਾਜ਼ੀ ਪਾਏ ਹੋਏ ਨੇ।
ਓਕੇ, 10 ਨੰਬਰ ਟਾਇਰ ਨੇ, 10 16।
ਹੂੰ
ਰਿਮਾਂ ਦਾ ਚੈੱਕ ਕਰਵਾ ਧਰਮੇ, ਕੰਡੀਸ਼ਨ ਨਾਲੋਂ ਸੋਹਣੇ ਰਿਮ ਪਏ ਨੇ ਟਰੈਕਟਰ ਦੇ। ਮਗਰਾੜ ਕਰਵਾ ਦੇ ਚੈੱਕ। PB 39 ਰਾਜਪੁਰੇ ਦਾ ਨੰਬਰ ਆ।
ਚੰਗਾ ਟਰੈਕਟਰ ਪੂਰਾ ਵੀ। ਰਾਜਪੁਰੇ ਦਾ ਨੰਬਰ।
ਟਿਊਬਾਂ ਦਾ ਚੈੱਕ ਕਰਵਾ ਲੈ, ਝਰੀਟ ਵੀ ਨਹੀਂ ਕਿਸੇ ਭਰਾ ਨੇ ਪੈਣ ਦਿੱਤੀ ਯਾਰ। ਛਤਰੀ ਛਤਰੀ ਦਿਖਾ।
ਚਲਾਈ ਚਲਾਵੇ ਦਾ ਵਧੀਆ,
ਟਰੈਕਟਰ ਦਾ ਖੜਾ ਬਾਈ ਬੜਾ ਚੰਗਾ ਬਾਈ ਹਨਾ।
ਪੂਰਾ ਚੰਗਾ।
ਮਾਡਲ 17 ਬਾਈ। ਇਹਦਾ ਨੰਬਰ ਕਿੱਥੋਂ ਦਾ ਆਪਣਾ?
17 ਰਾਜਪੁਰਾ।
ਰਾਜਪੁਰੇ ਦਾ। ਪਾਰਟੀ ਕਿੰਨੀ ਦੇ ਨਾਮ ਆ ਇਹ?
ਇਹ ਸੈਕਿੰਡ ਦੇ।
ਸੈਕਿੰਡ। ਇਹ ਚਾਰ ਸਪੀਡਾਂ 'ਚ ਆ ਜਾਂਦਾ, 4 ਸਪੀਡ ਦੇ ਵਿੱਚ।
ਹਾਂ, 4 ਸਪੀਡ। ਹਾਂ।
ਓਕੇ, ਤੇ ਜੇ ਗੱਲ ਕਰੀਏ ਬਾਈ, ਡੈਕ ਡੁੱਕ ਸਾਰਾ ਵੀ ਐਂ ਲੱਗਿਆ ਹੋਇਆ ਮਿਲ ਜੂ।
ਆਈ ਖੜਾ। ਹਾਂ, ਵੱਡਾ ਨਹੀਂ ਹੈਗਾ, ਸਪੀਕਰ ਨੇ।
ਇਹ ਚੱਲਿਆ ਕਿੰਨਾ ਕੁ? ਚੱਲਿਆ ਕਿੰਨਾ ਕੁ ਇਹ?
ਚੱਲਿਆ ਮਤਲਬ 1500 ਕੁਛ ਹੈ।
ਇਹ ਹੋਊਗਾ ਹੀ ਘੱਟ ਚੱਲਿਆ ਹੋਇਆ ਤਾਂ ਕੰਡੀਸ਼ਨ ਹੀ ਦੱਸਦੀ ਹੈ ਇਹਦੀ।
1500 ਹੈ।
1500।
ਹਾਂ, 1545 ਘੰਟੇ।
ਲੈ ਮਿੱਤਰੋ, 1500 ਘੰਟਾ ਚੱਲਿਆ ਹੋਇਆ। ਤੇ ਕਿੰਨੇ ਦਾ ਬਣੂ ਗੁਰਲਾਲ ਇਹ?
ਇਹਦਾ 535 ਦਾ।
5,35,000 ਦਾ। ਮੌਕੇ ਤੇ ਕਿੰਨੇ ਦਾ ਬਣੂ?
ਮੌਕੇ 30 ਦਾ ਦੇ ਦਾਂਗੇ।
30 ਦਾ? 5.25 ਦਾ ਹੋ ਜੂ ਹਨਾ। ਲੈ ਮਿੱਤਰੋ, 5.25 ਲੱਖ ਦੇ ਵਿੱਚ 17 ਮਾਡਲ ਫਾਰਮ ਟਰੈਕ 6055 ਮਿਲ ਜੂ।
ਚੱਲ ਸਰ।
ਸਾਰੇ ਟਰੈਕਟਰ ਫਰਵਾਹੀ ਦੇ ਵਿੱਚ ਖੜੇ ਨੇ। ਫਰਵਾਹੀ ਬਿਲਕੁਲ ਬਰਨਾਲੇ ਦੇ ਨਾਲ ਪੈ ਜਾਂਦਾ। ਤੇ ਨਾਮ ਬਾਈ ਦਾ ਗੁਰਲਾਲ ਹੈ। ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ।
99152 75331।
ਹਾਂਜੀ, 99152 75331 ਬਾਈ ਦਾ ਨੰਬਰ ਹੈ। ਤੇ ਲਗਭਗ ਉੱਚੇ ਮਾਡਲਾਂ ਤੇ ਹਰੇਕ ਦੇ ਉੱਪਰ ਲੋਨ ਵੀ ਹੋ ਜੂ ਨਾ ਵੀਰੇ?
ਲੋਨ ਹੋ ਜੂ। ਹਾਂ, ਵਿੱਚ ਵੀ ਕੱਟ ਲਾਂਗੇ ਟਰੈਕਟਰ ਕਟਾਵਾਂਗੇ।
ਹਾਂ ਹਾਂ, ਵਿੱਚ ਵੀ ਟਰੈਕਟਰ ਜੇ ਤੁਸੀਂ ਕੋਈ ਹੋਰ ਕਟਵਾ ਕੇ ਜਾਣਾ, ਵਧੀਆ ਲੈ ਕੇ ਜਾਣਾ ਤਾਂ ਵੀ ਮਿਲ ਜੂਗਾ। ਕਰੋ ਸੰਪਰਕ।